ਇੱਧਰ ਦੇਖੋ ਨਾ ਇੱਧਰ ਦੇਖੋ ਸਮੋਹ ਬਾਹੋ ਹੌਲੀ ਹੌਲੀ ਅੱਗੇ ਆਜੋ ਕਰ ਲਈ ਫੋਟੋ ਹੋ ਗਈ ਹੌਲੀ ਹੌਲੀ ਅੱਗੇ ਆਜੋ ਹੁਣ ਚਲਦੇ ਰੋਮਨ ਹੌਲੀ ਹੌਲੀ ਸਟਾਰਟ ਕਰ ਦਿਓ ਚੱਲਣਾ ਔਰਤਾਂ ਤਹਿਤ ਬੰਦ ਕਰੋ ਆਹ ਚੱਲੋ ਬੰਦ ਕਰੋ ਬੰਦ ਕਰੋ ਔਪਰ ਤਹਿਤ ਬੰਦ ਕਰੋ ਬੰਦ ਕਰੋ ਗਲਤ ਕਾਰੀਆਂ ਨੂੰ ਮੌਤ ਦੀ ਸਜ਼ਾ ਦਿਓ बंदतकारियो बातकारीअ औरता बंदो औरत बंदि करो बंदो लतारीअ न सॼा

ਸਰ ਕੀ ਨਾਮ ਮੈਂ ਤੇ ਕਿਸ ਚੀਜ਼ ਨੂੰ ਲੈ ਕੇ ਤੁਸੀਂ ਅੱਜ ਪ੍ਰੋਟੈਸਟ ਕਰ ਰਹੇ ਹੋ ਹਾਂ ਮੇਰਾ ਨਾਮ ਪਰਮਜੀਤ ਸਿੰਘ ਆ ਅੱਜ ਅਸੀਂ ਪਿਛਲੇ ਦਿਨੀ ਕੋਲਕਾਤਾ ਦੇ ਵਿੱਚ ਬੋਲੀਏ ਕੰਟੀਨਿਊ ਕੋਲਕਾਤਾ ਦੇ ਵਿੱਚ ਜੋ ਔਰਤ ਡਾਕਟਰ ਦੇ ਨਾਲ ਗੈਂਗ ਰੇਪ ਲਗਭਗ 25 ਤੋਂ ਉੱਪਰ ਵਿਕਤੀਆਂ ਵੱਲੋਂ ਉਹ ਗੈਂਗ ਰੇਪ ਕੀਤਾ ਗਿਆ ਉਹਦੇ ਵਿਰੋਧ ਦੇ ਵਿੱਚ ਜਿੱਥੇ ਦੇਸ਼ ਦੇ ਵਿੱਚ ਲੋਕਾਂ ਦੇ ਵਿੱਚ ਪੂਰਾ ਰੋਸ ਹੈ ਉੱਥੇ ਵੱਖ-ਵੱਖ ਥਾਵਾਂ ਦੇ ਉੱਤੇ ਉਸ ਔਰਤ ਡਾਕਟਰ ਦੇ ਹੱਕ ਦੇ ਵਿੱਚ ਅਤੇ ਇਸ ਇਸ ਕਾਨੂੰਨਿਕ ਕਾਰਨਾਮੇ ਦੇ ਵਿਰੋਧ ਦੇ ਵਿੱਚ ਰੋਸ ਮਾਰਚ ਕੈਂਡਲ ਮਾਰਚ ਕੱਢੇ ਜਾ ਰਹੇ ਨੇ ਜਿਸ ਦੇ ਤਹਿਤ ਅੱਜ ਅਸੀਂ ਵੀ ਪ੍ਰਤਾਪਨਗਰ ਦੇ ਨਿਵਾਸੀ ਅਤੇ ਸਮੂਹ ਇਨਸਾਫ ਪਸੰਦ ਲੋਕ ਨੇ ਜਿਹੜੇ ਸਮਾਜਿਕ ਧਾਰਮਿਕ ਜਾਂ ਕੋਈ ਵੀ ਐਸੋਸੀਏਸ਼ਨਾਂ ਦੇ ਅਹੁਦੇਦਾਰ ਨੇ ਉਹਨਾਂ ਵੱਲੋਂ ਇੱਕ ਟੋਕਨ ਜੋ ਰੋਸ ਮਾਰਚ ਤੇ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਕਿ ਅੱਜ ਅਸੀਂ ਇਹ ਦੇਖ ਰਹੇ ਹਾਂ ਕਿ ਇਸ ਇਹ ਕੋਈ ਪਹਿਲੀ ਵਾਰ ਨਹੀਂ ਵਾਪਰਿਆ ਇਹ ਘਟਨਾ ਇਸ ਤੋਂ ਪਹਿਲਾਂ ਨਿਰਭਇਆ ਕਾਂਡ ਜੋ ਦਿੱਲੀ ਦੇ ਵਿੱਚ ਹੋਇਆ ਬੱਸ ਦੇ ਵਿੱਚ ਰੇਪ ਹੋਇਆ ਉਸ ਤੋਂ ਬਾਅਦ ਵੀ ਇਸ ਤਰ੍ਹਾਂ ਦਾ ਕੋਈ ਸਖਤ ਕਾਨੂੰਨ ਨਹੀਂ ਬਣਾਇਆ ਜਾ ਸਕਿਆ ਕਿ ਅੱਜ ਵੀ ਜਿਹੜੇ ਉਹ ਦੋਸ਼ੀ ਨੇ ਉਹ ਸ਼ਰਿਆਮ ਖੁੱਲੇ ਸੜਕਾਂ ਦੇ ਉੱਤੇ ਦੰਦ ਨਾਉਂਦੇ ਫਿਰ ਰਹੇ ਨੇ ਤੇ ਅੱਜ ਇਸ ਕਾਂਡ ਤੋਂ ਬਾਅਦ ਅੱਜ ਸਰਕਾਰਾਂ ਇਹ ਗੱਲ ਕਰ ਰਹੀਆਂ ਨੇ ਕਿ ਜਿਹੜੇ ਸਾਡੇ ਬੱਚੇ ਨੂੰ ਵਿਦੇਸ਼ ਨਾ ਜਾਣ ਵਿਦੇਸ਼ ਦੀ ਧਰਤੀ ਤੇ ਨਾ ਜਾਣ ਤੇ ਅੱਜ ਅਸੀਂ ਜਿਹੜੇ ਸਾਡੇ ਮਾਪਿਓ ਨੇ ਉਹ ਜਦੋਂ ਵਿਦੇਸ਼ ਦੀ ਧਰਤੀ ਤੋਂ ਜਾ ਕੇ ਉਰੇ ਆ ਕੇ ਦੱਸਦੇ ਨੇ ਕਿ ਉੱਥੇ ਇੰਨੀ ਖੁੱਲ ਹੈਗੀ ਤੇ ਇੰਨਾ ਸੇਫ ਹੈ ਕਿ ਨਾ ਉਹਨਾਂ ਨੂੰ ਰਾਤਾਂ ਨੂੰ ਕੋਈ ਬੱਚਿਆਂ ਨੂੰ ਡਰ ਹੈਗਾ ਨਾ ਹੀ ਦਿਨ ਨੂੰ ਕੋਈ ਡਰ ਹੈਗਾ ਉਸ ਜਿਹੜੀ ਸਾਡੀ ਭੈਣ ਸਾਡੀ ਬੇਟੀ ਬੱਚੀ ਦੇ ਨਾਲ ਇੰਨੇ ਵੱਡਾ ਇਹ ਘਨਾਉਣਾ ਕਾਰਨਾਮਾ ਕੀਤਾ ਗਿਆ ਅਸੀਂ ਕੇਂਦਰ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਜਿਹੜਾ ਹੈ ਸਜ਼ਾਵਾਂ ਦਿੱਤੀਆਂ ਜਾਣ ਕਿ ਕਾਨੂੰਨ ਦੇ ਵਿੱਚ ਅਜਿਹਾ ਪ੍ਰਬੰਧ ਕੀਤਾ ਜਾਵੇ ਅਜਿਹਿਆਂ ਲਾ ਮਿਸਾਲੀ ਸਜ਼ਾ ਦਿੱਤੀਆਂ ਜਾਣ ਤਾਂ ਕਿ ਅਜਿਹੀ ਕਾਰਵਾਈ ਹੈ ਜਿਹੜੀ ਅੱਗੇ ਨੂੰ ਕੋਈ ਕਰਨ ਤੋਂ 100 ਵਾਰ ਪਹਿਲਾਂ ਇਹ ਸੋਚੇ ਤੇ ਅੱਜ ਦੂਸਰੇ ਪਾਸੇ ਇਹ ਦੇਖੋ ਕਿ ਜਦੋਂ ਜਦੋਂ ਵੀ ਅਜਿਹੇ ਕਾਰਾ ਹੁੰਦਾ ਤਾਂ ਉਹਦੀਆਂ ਤਾਰਾਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਾ ਕੇ ਉਹ ਪੋਲਿਟਿਕਲ ਲੀਡਰਾਂ ਦੇ ਨਾਲ ਜਾਜ ਜੁੜਦੀਆਂ ਭਾਵੇਂ ਇਸ ਦੇਸ਼ ਦੇ ਵਿੱਚ ਕਦੋਂ ਵੀ ਕਾਨੂੰਨ ਤੋੜਿਆ ਗਿਆ ਹੈਗਾ ਉਹਦੀਆਂ ਤਾਰਾਂ ਪੋਲਿਟਿਕਲ ਲੀਡਰਾਂ ਦੇ ਨਾਲ ਜਾਜ ਜੁੜਦੀਆਂ ਨਹੀਂ ਆ ਅੱਜ ਇਹ ਕਾਰਾ ਹੋਇਆ ਹੈਗਾ ਤੇ ਇੱਥੇ ਵੀ ਇਹ ਗੱਲ ਸਾਹਮਣੇ ਆਈ ਹੈ ਕਿ ਇਸ ਦੀਆਂ ਜਿਹੜੀਆਂ ਤਾਰਾਂ ਨੇ ਆ ਉਹਨਾਂ ਉਹ ਲੋਕਾਂ ਦੇ ਬੱਚੇ ਨੇ ਕਿ ਉਹ ਰਾਜਨੀਤਿਕ ਲੋਕਾਂ ਨੇ ਉਹਨਾਂ ਨਾਲ ਤਾਰਾਂ ਜੁੜੀਆਂ ਹੋਈਆਂ ਨੇ ਸੋ ਉਹ ਲੋਕ ਇਸ ਗੱਲ ਦੇ ਵਿੱਚ ਇਨਵੋਲਵ ਨੇ ਜਿਨ੍ਹਾਂ ਨੇ ਸਾਡੀ ਲੋਕਾਂ ਦੀ ਰੱਖਿਆ ਕਰਨੀ ਹੈ ਉਹ ਜਦੋਂ ਕਹਿੰਦੇ ਹੁੰਦੇ ਆ ਕਿ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਉਤੋਂ ਦਾ ਉਸ ਖੇਤ ਦਾ ਕੋਈ ਰਾਖਾ ਨਹੀਂ ਹੁੰਦਾ ਇਸ ਦੇਸ਼ ਦੇ ਜਿਹੜੇ ਪਹਿਰੇਦਾਰ ਨੇ ਜਿਨ੍ਹਾਂ ਲੋਕਾਂ ਨੇ ਇਸ ਦੇਸ਼ ਦੀ ਰੱਖਿਆ ਕਰਨੀ ਹੈ ਜਿਨ੍ਹਾਂ ਨੇ ਕਾਨੂੰਨ ਬਣਾਉਣੇ ਨੇਗੇ ਉਹਨਾਂ ਦੇ ਜਿਹੜੇ ਬੱਚੇ ਬੱਚੀਆਂ ਨੇਗੇ ਉਹ ਇਸ ਕਾਰਵਾਈਆਂ ਦੇ ਵਿੱਚ ਜੇਕਰ ਇਨਵੋਲਵ ਹੋਣਗੇ ਤਾਂ ਇਹ ਦੇਸ਼ ਦੇ ਵਿੱਚੋਂ ਜਿਹੜਾ ਸਾਡਾ ਇੱਥੋਂ ਪ੍ਰਵਾਸ ਹੈ ਉਹ ਨਹੀਂ ਰੁਕੂਗਾ ਸੋ ਅੱਜ ਅਸੀਂ ਸਮੁੱਚੇ ਦੇਸ਼ਵਾਸੀਆਂ ਨੂੰ ਔਰ ਸਾਡੇ ਇਨਸਾਫ ਪਸੰਦ ਲੋਕਾਂ ਨੂੰ ਇਹ ਗੱਲ ਕਰਦੇ ਆ ਕਿ ਆਓ ਇਸ ਚੀਜ਼ ਦੇ ਵਿਰੁੱਧ ਇਸ ਕਾਰੇ ਦੇ ਵਿਰੁੱਧ ਸਰਕਾਰਾਂ ਦੇ ਉਤਰੇ ਤੋਂ ਬਿਨਾ ਕੋਈ ਹੋਰ ਹੱਲ ਨਹੀਂ ਹੈਗਾ ਸੋ ਅਸੀਂ ਸਾਰੇ ਸਮੁੱਚੇ ਦੇਸ਼ ਦੇ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਉਸ ਲੜਕੀ ਦੇ ਲਈ ਇਨਸਾਫ ਲੈਣ ਦੇ ਲਈ ਕਿ ਆਪਾਂ ਸੜਕਾਂ ਦੇ ਉੱਪਰ ਆਈਏ ਤਾਂ ਕਿ ਇਹਨਾਂ ਲੋਕਾਂ ਨੂੰ ਮਜਬੂਰ ਕਰ ਦਈਏ ਕਿ ਇੱਕ ਅਜਿਹਾ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਅਜਿਹਾ ਕਾਰਿਆ ਕਰਦਾ ਤਾਂ ਉਹਨੂੰ 100 ਵਾਰੀ 1000 ਵਾਰੀ ਸੋਚਣਾ ਪਵੇ ਸਰ ਇੱਕ ਦਿੱਕਤ ਨਾ ਹੋ ਜਾਂਦੀ ਹੈ ਸਿਰਫ ਉਸਦੇ ਲਈ ਪ੍ਰੋਟੈਸਟ ਕੀਤਾ ਜਾਂਦਾ ਇੱਕ ਬੱਚੀ ਨਾਲ ਹੋਣ ਜਿਹੜਾ ਹੈਗਾ ਪਿੱਛੇ ਜੇ 36 ਗੜ ਦੇ ਵਿੱਚ ਹੋਇਆ ਹੈ ਉਸਦੇ ਵਾਸਤੇ ਕੋਈ ਵੀ ਨਹੀਂ ਬੋਲਦਾ ਨਜ਼ਰ ਆ ਰਿਹਾ ਉਸਦੇ ਵਾਸਤੇ ਵੀ ਦੇਖੋ ਇੰਨੀ ਗੱਲ ਹੈ ਕਿ ਕੋਈ ਬੋਲਿਆ ਨਹੀਂ ਹੈਗਾ ਗੱਲ ਹੈ ਕਿ ਸਾਡੇ ਜਿਹੜਾ ਸਾਡਾ ਮੀਡੀਆ ਤੰਤਰ ਹੈ ਜਾਂ ਸਾਡਾ ਸੋਸ਼ਲ ਮੀਡੀਆ ਤੰਤਰ ਹੈਗਾ ਉਹ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨੂੰ ਵੱਡੇ ਪੱਧਰ ਦੇ ਉੱਤੇ ਨਹੀਂ ਚੱਕ ਰਿਹਾ ਹੈਗਾ ਕਿਤੇ ਨਾ ਕਿਤੇ ਅਸੀਂ ਚਾਹੁੰਦੇ ਹਾਂ ਕਿ ਮੀਡੀਆ ਜਿਹੜਾ ਹੈਗਾ ਆਪਣਾ ਜਿਹੜਾ ਸਾਡਾ ਥੰਬ ਹੈ ਜਿਸ ਤੋਂ ਪਰ ਲੋਕ ਵਿਸ਼ਵਾਸ ਕਰਦੇ ਆ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਇਹ ਘਰੋ ਘਰੀ ਅੱਜ ਤੁਸੀਂ ਇੱਥੇ ਵੀ ਦੇਖੋ ਕਿ ਅੱਜ ਵੀ ਜਿਹੜੇ ਲੋਕ ਨੇਗੇ ਉਹ ਇਸ ਦੇ ਵਿਰੁੱਧ ਬਹੁਤ ਵੱਡੀ ਗਿਣਤੀ 'ਚ ਨਹੀਂ ਨਿਕਲ ਰਹੇ ਹੈਗੇ ਕਿਉਂਕਿ ਇਹ ਗੱਲ ਹਲੇ ਅਸੀਂ ਘਰੋ ਘਰੀ ਤੱਕ ਸਾਡੇ ਤੇ ਵੀ ਕਿਤੇ ਨਾ ਕਿਤੇ ਕਸੂਰ ਨੇ ਕਿ ਅਸੀਂ ਇਹਨਾਂ ਨੂੰ ਘਰੋ ਘਰੀ ਤੱਕ ਨਹੀਂ ਪਹੁੰਚਾ ਸਕੇ ਸੋ ਜਿੱਥੇ ਜਿੱਥੇ ਵੀ ਇਹ ਘਟਨਾ ਹੋਊਗਾ ਜਿਸ ਤਰ੍ਹਾਂ ਦੀਆਂ ਫਰਕ ਤਾਂ ਹੋਣ ਇਹ ਜੋ ਕਲਕੱਤੇ ਦੇ ਵਿੱਚ ਡਾਕਟਰ ਨਾਲ ਰੇਪ ਕੀਤਾ ਤੇ ਉਹਦਾ ਕਤਲ ਕੀਤਾ ਗਿਆ ਉਹਦੇ ਰੋਸ ਵਜੋਂ ਤੇ ਉਹਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ ਸਰਕਾਰ ਦੀ ਅੱਖਾਂ ਖੋਲਣ ਵਾਸਤੇ ਇਹ ਕੈਂਡਲ ਮਾਰਚ ਕੱਢਿਆ ਜਾ ਰਿਹਾ ਸਾਡੇ ਵੱਲੋਂ ਇਹ ਸਾਡੀ ਸਰਕਾਰਾਂ ਦੀ ਢਿੱਲਾ ਇਸੇ ਕਰਕੇ ਸਾਡੇ ਭਾਰਤ ਦੇ ਸੁਪਰੀਮ ਕੋਰਟ ਨੂੰ ਐਕਸ਼ਨ ਲੈਣਾ ਪਿਆ ਹੁਣ ਸੁਪਰੀਮ ਕੋਰਟ ਨੇ ਜੋ ਐਕਸ਼ਨ ਲਿਆ ਉਹਦੇ ਕਰਕੇ ਕਾਫੀ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ ਤੇ ਅਸੀਂ ਤਾਂ ਇਹ ਮੰਨ ਕਰਦੇ ਆਂ ਜੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਇਹਦੇ ਲਈ ਭਾਰਤ ਸਰਕਾਰ ਨੂੰ ਸਖਤ ਕਾਨੂੰਨ ਜਿਹੜੇ ਨੇ ਉਹ ਪਾਸ ਕਰਨਾ ਚਾਹੀਦੀ ਆ ਜਿਹੜਾ ਤੁਹਾਡੇ ਵੱਲ ਕੈਂਡਲ ਮਾਰਚ ਕਿੱਥੇ ਜਾ ਰਿਹਾ ਕਿੱਥੋਂ ਵੀ ਲੈ ਕੇ ਕਿੱਥੇ ਦਾ ਕੱਟਿਆ ਜਾ ਰਿਹਾ ਤੇ ਕਿਹੜੇ ਏਰੀਆ ਇਸ ਕੱਟਿਆ ਜਾ ਰਿਹਾ ਇਹ ਪ੍ਰਤਾਪਨਗਰ ਦੇ ਵਿੱਚ ਕੱਟਿਆ ਜਾ ਰਿਹਾ ਔਰ ਖਾਲਸਾ ਕਾਲਜ ਦੀ ਲੜਕੀਆਂ ਦਾ ਜਿਹੜਾ ਗੇਟ ਹੈ ਇਸ ਦੇ ਤੋਂ ਲੈ ਕੇ ਪੂਰੇ ਬਾਜ਼ਾਰ ਵਿੱਚ ਹੁੰਦੇ ਹੋਏ ਪ੍ਰਤਾਪਨਗਰ ਦੀ 1 ਨੰਬਰ ਗਲੀ ਆ ਜੋ ਗੁਰਦੁਆਰਾ ਸਾਹਿਬ ਤੋਂ ਬਾਅਦ ਹੈਗੀ ਆ ਉਥੇ ਰੱਖ ਕੇ ਕੈਂਡਲ ਮਾਰਚ ਕੱਟਿਆ ਜਾਏਗਾ ਸਾਨੂੰ ਬਹੁਤ ਸਮਰਥਨ ਮਿਲ ਰਿਹਾ ਜੀ ਆਸ-ਪਾਸ ਦੀਆਂ ਕਲੋਨੀਆਂ ਦੇ ਔਰ ਸਾਡੀ ਕਲੋਨੀ ਦੇ ਬਹੁਤ ਸਾਰੇ ਬੰਦੇ ਜਿਹੜੇ ਨਾਲ ਸਾਡੇ ਨਾਲ ਸਹਿਯੋਗ ਕਰ ਰਹੇ ਨੇ। ਪ੍ਰੋਗਰਾਮ ਹੈ ਕਿ ਜੋ ਕਲਕੱਤਾ ਵਿੱਚ ਡਾਕਟਰ ਮৌমিতা ਜੀ ਨਾਲ ਹੋਇਆ ਉਹਦੇ ਵਾਸਤੇ ਅਸੀਂ ਇਹ ਰੋਸ ਪ੍ਰਗਟ ਕਰ ਰਹੇ ਹਾਂ। ਇਹਦੇ ਵਿੱਚ ਕੀ ਸੁਨੇਹਾ ਦਵਾਂਗੇ ਮਾਈਕ ਤੋਂ ਕੀ ਲੱਗ ਰਿਹਾ ਵੀ ਬਹੁਤ ਬੜੇ ਇਹ ਹੀ ਕਹਿਣਾ ਚਾਹੁੰਦੇ ਆ ਕਿ ਵੀ ਬਚਪਨ ਤੋਂ ਸੇਹੀ ਹੀ ਸੁਣਦੇ ਆ ਰਹੇ ਆ ਕਿ ਵੀ ਬੇਟੀ ਪੜਾਓ ਬੇਟੀ ਬਚਾਓ ਆਪਣੇ ਸਮਾਜ ਵਿੱਚ ਪਰ ਮੈਂ ਇਹ ਸੋਚ ਰਹੀ ਹਾਂ ਕਿ ਵੀ ਆਪਾਂ ਬੇਟੇ ਨੂੰ ਜ਼ਿਆਦਾ ਪੜ੍ਹਾ ਲਈਏ ਤਾਂ ਬੇਟੇ ਸ਼ਾਇਦ ਜ਼ਿਆਦਾ ਬਚੇ। ਜਿਹੜੀ ਪ੍ਰਸੰਸਾ ਚਾਜ ਚਾਜ ਸਾਨੂੰ ਸਾਰੀ ਕਨਸੈਂਟਰੇਸ਼ਨ ਬੇਟੀਆਂ ਤੇ ਰੱਖਦੀ ਹੈ ਪਰ ਬੇਟੇ ਜਿਹੜੇ ਕਿਤੇ ਨਾ ਕਿਤੇ ਉਹਨਾਂ ਨੂੰ ਪੇਪਰ ਬਾਹ ਹੋ। ਉਹਨਾਂ ਦੀ ਪਰਵਰਿਸ਼ ਕਿਤੇ ਨਾ ਕਿਤੇ ਆਪਣੇ ਵੱਲੋਂ ਕਮੀ ਰਹਿ ਗਈ। ਜੇ ਆਪਾਂ ਹਰ ਬੱਚੇ ਨੂੰ ਆਪਣੇ ਬੇਟੇ ਨੂੰ ਪਰਵਿਸ਼ ਅੱਛੀ ਦਈਏ ਤੇ ਉਹਨਾਂ ਨੂੰ ਸਟੱਡੀ ਵੱਲ ਜ਼ਿਆਦਾ ਧਿਆਨ ਦਈਏ ਤਾਂ ਮੇਰੇ ਖਿਆਲ ਨਾਲ ਜ਼ਿਆਦਾ ਅੱਛਾ ਹੋਵੇਗਾ। ਹੋ ਰਿਹਾ ਜੀ ਜਿਹੜੇ ਦੋਸ਼ੀ ਨੇ ਉਹਨਾਂ ਦੀ ਕੀ ਡਿਮਾਂਡ ਕਰਦੇ ਉਹਨਾਂ ਨੂੰ ਕੀ ਸਜ਼ਾ ਹੋਣੀ ਚਾਹੀਦੀ ਹੈ ਰੋਣਾ ਨੂੰ ਸਜ਼ਾ बहुत सारी बहर कंट्रीज ने जिन्हें तो जी ये तो मौके पर ही उन्होंने सजा मिलती है मौके पर ही पनिशमेंट ये केस बदते ही ताही है क्योंकि आप तो दोषियों को थोड़ी देर की सजा देकर छोड़ देते हैं मांग यही करते हैं कि भी दोषी को सजाए मौत हो जाए हाँ जी मेरा नाम रजार सिंह है जी मैं गवर्नमेंट टीचर यूनियन वालों वर्कू हाँ हां जी कैंडल मार्च देखो डॉक्टर नोमिता देवनाथ जी जेडे डॉक्टर सीके कोलकाता ਦੇ ਵਿੱਚ ਉਹਨਾਂ ਦੀ ਜਿਹੜੀ ਹੈਗੀ ਹੈ ਦਰਿੰਦਿਆਂ ਦੁਆਰਾ ਤੇ ਜਿਹੜੀ ਹੈਗੀ ਸੀ ਉਹਨਾਂ ਨੇ ਬੜੀ بے ਰਹਿਮੀ ਦੇ ਨਾਲ ਬਲਤਕਾਰ ਤੋਂ ਬਾਅਦ ਜਿਹੜੀ ਹੈਗੀ ਹੱਤਿਆ ਕੀਤੀ ਹੈ ਤੇ ਪਹਿਲੀ ਵਾਰ ਨਹੀਂ ਹੋ ਰਿਹਾ ਇਹ ਇਹ ਪਹਿਲਾਂ ਵੀ ਨਰਪਿਆ ਕਾਂਡ ਤੁਹਾਨੂੰ ਪਤਾ ਹੀ ਹੈ ਜਿਵੇਂ ਮੀਡੀਆ ਪਾਸੋਂ ਤੁਸੀਂ ਉਹ ਬਹੁਤ ਦਰਿੰਦਗੀ ਦੇ ਨਾਲ ਦਿੱਲੀ ਦੇ ਵਿੱਚ ਰੇਪ ਕਾਂਡ ਹੋਇਆ ਸੀ ਤੇ ਉਹਨਾਂ ਦੀ ਹੱਤਿਆ ਹੋਈ ਸੀ ਮਰਡਰ ਹੋਇਆ ਸੀ ਕਿਸੇ ਤਰ੍ਹਾਂ ਹੁਣ ਉਸ ਤੋਂ ਬਾਅਦ ਉਨਾਵ ਕਾਂਡ ਹੋਇਆ ਸੀ ਇਹ ਇਹ ਘਟਨਾਵਾਂ ਦਿਨ-ਬਦਨ ਜਿਹੜੀਆਂ ਵਾਧੀਆਂ ਜਾ ਰਹੀਆਂ ਨੇ ਇਹਨਾਂ ਨੂੰ ਨੱਥ ਪਾਉਣ ਦੇ ਲਈ ਆਮ ਲੋਕ ਜਦੋਂ ਤੱਕ ਲਾਮਬੰਦ ਨਹੀਂ ਹੁੰਦੇ ਸਰਕਾਰਾਂ ਦੇ ਉੱਤੇ ਜ਼ੋਰ ਨਹੀਂ ਪਾਉਂਦੇ ਸਰਕਾਰਾਂ ਦੇ ਉੱਤੇ ਦਬਾਅ ਨਹੀਂ ਪਾਉਂਦੇ ਜਦੋਂ ਤੱਕ ਇਹਨਾਂ ਦੇ ਉੱਤੇ ਜਿਹੜਾ ਹੈਗਾ ਲੋਕ ਸੰਘਰਸ਼ਾਂ ਦੇ ਰਾਹੀਂ ਇਸ ਦਾ ਪਰਜੋਰ ਵਿਰੋਧ ਨਹੀਂ ਕੀਤਾ ਜਾਂਦਾ ਅਸੀਂ ਸਮਝਦੇ ਹਾਂ ਕਿ ਇਹ ਬਿਲਕੁਲ ਵੀ ਇਹ ਘਟਨਾਵਾਂ ਨੇ ਜਿਹੜੀਆਂ ਰੋਕਣ ਵਾਲੀਆਂ ਨਹੀਂ ਇਸੇ ਕਰਕੇ ਅਸੀਂ ਜਿਹੜੇ ਹੈਗਾ ਸਾਰੇ ਕਲੋਨੀ ਵਾਸੀਆਂ ਵੱਲੋਂ ਪਟਿਆਲਾ ਵਾਸੀਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹੋ ਜੇ ਕੈਂਡਲ ਮਾਰਚਾਂ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਆਪਣਾ ਯੋਗਦਾਨ ਪਾਉਣ ਤਾ ਜੋ ਆਮ ਲੋਕਾਂ ਦੇ ਵਿੱਚ ਵੀ ਜਾਗਰੂਕਤਾ ਹੋਵੇ ਤੇ ਇਹੋ ਜਿਹੀਆਂ ਜਿਹੜੀਆਂ ਦਰਿੰਦਗੀ ਭਰਪੂਰ ਘਟਨਾਵਾਂ ਨੇ ਉਹਨਾਂ ਨੂੰ ਨੱਥ ਪਾਈ ਜਾ ਸਕੇ ਤੇ ਇਹ ਲੋਕ ਰੋਹ ਆ ਤੁਸੀਂ ਦੇਖ ਰਹੇ ਹੋ ਲੇਡੀਜ਼ ਬਹੁਤ ਵੱਡੀ ਗੰਟੀ ਦੇ ਵਿੱਚ ਆਈਆਂ ਨੇ ਤੇ ਵੱਡੀ ਗੰਟੀ ਦੇ ਵਿੱਚ ਜਿਹੜੇ ਪ੍ਰਤਾਪਨਗਰ ਤੇ ਇਧਰੋਂ ਲੋਕਲ ਰੈਜ਼ੀਡੈਂਟਸ ਨੇ ਉਹ ਇਕੱਠੇ ਹੋਏ ਐ ਉਹਨਾਂ ਦੇ ਮਨ ਦੇ ਵਿੱਚ ਰੋਸ ਹੈ ਤੇ ਉਹ ਇਸ ਚੀਜ਼ ਦਾ ਪਰਜੋਰ ਵਿਰੋਧ ਕਰਨਗੇ ਤੇ ਅਸੀਂ ਸਿਰਫ ਇਸ ਦਾ ਵਿਰੋਧ ਬੰਗਾਲ ਸਰਕਾਰ ਤੱਕ ਸੀਮਤ ਨਹੀਂ ਰੱਖ ਰਹੇ ਸਾਡੀ ਜਿਹੜੀ ਮੰਗ ਹੈ ਉਹ ਕੇਂਦਰ ਸਰਕਾਰ ਤੋਂ ਵੀ ਹੈ ਸੂਬਾ ਸਰਕਾਰ ਤੋਂ ਵੀ ਹੈ ਕਿ ਉਹ ਸਖਤ ਤੋਂ ਸਖਤ ਕਾਨੂੰਨ ਲੈ ਕੇ ਆਵੇ ਤੇ ਇਹਨਾਂ ਨੂੰ ਫਾਸਟ ਟਰੈਕ ਜਿਹੜੀ ਅਦਾਲਤਾਂ ਦੇ ਰਹੀਆਂ ਵੱਤਵਤ 3 ਮਹੀਨਿਆਂ ਦੇ ਵਿੱਚ ਇਸ ਇਸ ਵਿੱਚ ਜਿਹੜਾ ਫੈਸਲੇ ਇਸ ਤਰ੍ਹਾਂ ਦੀ ਦਰਿੰਦਗੀ ਭਰਪੂਰ ਜਿਹੜੀਆਂ ਘਟਨਾਵਾਂ ਨੇ ਉਹਨਾਂ ਦਾ ਨਿਵੇੜਾ ਹੋਣਾ ਚਾਹੀਦਾ ਹੈ ਤੇ ਸਾਡੀ ਮੰਗ ਹੈ ਸਰਕਾਰ ਤੋਂ ਬੰਗਾਲ ਸਰਕਾਰ ਤੋਂ ਵੀ ਕੇਂਦਰ ਸਰਕਾਰ ਤੋਂ ਵੀ ਕਿ ਉਹ ਇਹਨਾਂ ਦੇ ਸਬੰਧ ਦੇ ਵਿੱਚ ਫਾਸਟ ਟਰੈਕ ਅਦਾਲਤਾਂ ਦੇ ਰਹੀਆਂ ਜਿਹੜੇ ਪੀੜਤ ਨੇ ਔਰਤਾਂ ਨੇ ਉਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਦਵਾਇਆ ਜਾਵੇ ਹਾਂ ਜਮਾਨਤ ਤੇ ਇਹ ਬੰਤ ਬਾਹਰ ਆ ਜਾਂਦੇ ਨੇ ਤਾਂ ਇਹ ਕੀ ਦੇਖਦੇ ਹੋ ਜੀ 20000 ਹੋਣੀ ਚਾਹੀਦੀ ਇਹਨਾਂ ਨੇ ਦੇਖੋ ਜੀ ਇਹਦੇ ਵਿੱਚ ਕਾਫੀ ਸਾਰੀਆਂ ਘਟਨਾਵਾਂ ਹਨ ਜਿਹੜੀਆਂ ਅਸੀਂ ਸਮਾਜ ਦੇ ਵਿੱਚ ਦੇਖਦੇ ਹਾਂ ਤੁਸੀਂ ਇਹ ਦੇਖ ਹੀ ਲਿਆ ਹੋਣਾ ਕਿ ਆ ਹੁਣ ਵਿਨੇਸ਼ ਪੁਗਾਟ ਹੈ ਜਿਹੜੀ ਉਹ 올림픽 ਖੇਡਾਂ ਦੇ ਵਿੱਚੋਂ ਜਿਹੜੀ ਹੈਗੀ ਹੈ ਭਾਵੇਂ ਕਿ ਹਾਰ ਗਈ ਹੈ ਪਰ ਉਹ ਸਾਡੇ ਵਾਸਤੇ ਜਿੱਤੀ ਹੋਈ ਹੈ ਜਦੋਂ ਉਸ ਦੇ ਨਾਲ ਛੇੜਛਾੜ ਕਰਨ ਵਾਲੇ ਬ੍ਰਿਜਪੂਸ਼ਨ ਸ਼ਰਨ ਸਿੰਘ ਵਰਗੇ ਜਿਹੜੇ ਐਮਪੀ ਨੇ ਉਹ ਉਹਨਾਂ ਨੂੰ ਜਮਾਨਤਾਂ ਮਿਲਣੀਆਂ ਨੇ ਉਹਨਾਂ ਨੂੰ ਮੰਤਰੀਪਦ ਮਿਲਣੇ ਨੇ ਫਿਰ ਆਪਾਂ ਕਿੱਥੇ ਆਸ ਕਰ ਸਕਦੇ ਆ ਕਿੰਨੇ ਜਿਹੜੇ ਬਲਤਕਾਰੀ ਨੇ ਉਹ ਐਮਪੀ ਬਣੇ ਬੈਠੇ ਨੇ ਕਿੰਨੇ ਜਿਨ੍ਹਾਂ ਦੇ ਉੱਤੇ ਕੇਸ ਚੱਲ ਰਹੇ ਨੇ ਇਸ ਤਰ੍ਹਾਂ ਦੇ ਛੇੜਛਾੜ ਦੇ ਜਨਸੀ ਸੋਚਣ ਦੇ ਉਹ ਬਹੁਤ ਥੋੜੇ ਥੋੜੇ ਜਨਾਬ ਆ ਜਿਹੜੇ ਇਹਨੇ ਪੈਰੋਲ ਦੇ ਉੱਤੇ ਰਿਹਾ ਹੋ ਰਹੇ ਨੇ ਤੁਹਾਡੇ ਸਾਹਮਣੇ ਚਾਹੇ ਉਹ ਆਸਰਾਮ ਹੋਵੇ ਜਾਂ ਹੋਰ ਦੇਰੇਦਾਰ ਨੇ ਜਿਹੜੇ ਰਾਮ ਰਹੀਮ ਵਰਗੇ ਦੇਰੇਦਾਰ ਨੇ ਜਿਹੜੇ ਉਹ ਹੁਣ ਪੈਰੋਲ ਦੇ ਉੱਤੇ ਰਿਹਾ ਹੋ ਰਹੇ ਨੇ ਤਾਂ ਆਪਾਂ ਕਿਵੇਂ ਉਮੀਦ ਕਰ ਸਕਦੇ ਆ ਇਹਦੇ ਵਿੱਚ ਵੋਟਾਂ ਦੀ ਜਿਹੜੀ ਬਹੁਤ ਵੱਡੀ ਇੱਕ ਵੋਟ ਤੰਤਰ ਦਾ ਜਿਹੜਾ ਹੈਗਾ ਰਾਜ ਉਹਦੇ ਕਰਕੇ ਜਿਹੜੇ ਆਮ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਜਿਹਦਾ ਬਿਲਕੁਲ ਵੀ ਕੋਈ ਹੈ ਨਹੀਂ ਉਹ ਕਿੱਥੇ ਜਾਏਗਾ ਇਸ ਕਰਕੇ ਲੋਕ ਰੋਹ ਹੈ ਜਿਹੜਾ ਪ੍ਰਚੰਡ ਹੈ ਤੇ ਇਹੋ ਜਿਹੇ ਘਟਨਾਵਾਂ ਨੂੰ ਨਖ ਪਾਉਣ ਦੇ ਲਈ ਜਨ ਸ਼ਕਤੀ ਹੈ ਜਿਹੜੀ ਲੋਕ ਏਕਤਾ ਉਹ ਸਭ ਤੋਂ ਵੱਡਾ ਹਥਿਆਰ ਹੈ ਜਦੋਂ ਤੱਕ ਇਹਨਾਂ ਦੀ ਵੋਟਾਂ ਦੇ ਉੱਤੇ ਸੱਟ ਨਹੀਂ ਅਸੀਂ ਮਾਰਦੇ ਜਦੋਂ ਤੱਕ ਇਹਨਾਂ ਨਾਲ ਵੋਟ ਦੇ ਉੱਤੇ ਚੋਟ ਨਹੀਂ ਮਾਰਦੇ ਉਦੋਂ ਤੱਕ ਜਿਹੜਾ ਇਹਨਾਂ ਘਟਨਾਵਾਂ ਨੂੰ ਨਖ ਮੇਰੇ ਹਿਸਾਬ ਨਾਲ ਨਹੀਂ ਪਾਈ ਜਾ ਸਕਦੀ ਇਸੇ ਕਰਕੇ ਅਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਣ ਦੇ ਲਈ ਲੋਕਾਂ ਨੂੰ ਅਪੀਲ ਵੀ ਕਰ ਰਹੇ ਹਾਂ ਤੇ ਹੋ ਵੀ ਰਹੀ ਹੈ ਇਹ ਜੀ ਆਪਣੇ ਵੱਲੋਂ ਇਸ ਵੇਲੇ ਪ੍ਰਤਾਪਨਗਰ ਦੇ ਤੇ ਇਧਰੋਂ ਹਾਂ ਜਨਾਬਾ ਰੋਡ ਤੱਕ ਅਸੀਂ ਜਿਹੜੇ ਜਾਵਾਂਗੇ ਲੋਕਲ ਰੈਜ਼ੀਡੈਂਟਸ ਨੇ ਨਾਲ ਇਕੱਠੇ ਹੁੰਦੇ ਜਾਣਗੇ ਤੇ ਇਸ ਤਰ੍ਹਾਂ ਸੀ ਜਿਹੜਾ ਹੈਗਾ ਉਸ ਮਜਾਰਾ ਜਿਹੜਾ